ਜਿਹੜਾ ਕਿ ਭਾਰਤੀ ਕਿਸਾਨ ਯੂਨੀਅਨ ਤੋਤਾ ਸਿੰਘ ਵਾਲਾ ਗਰੁੱਪ ਦਾ ਸੂਬਾ ਪ੍ਰਧਾਨ ਹੈ, ਉਹਦੇ ਖਿਲਾਫ ਮੁਕੱਦਮਾ ਦਰਜ ਹੋਇਆ ਸੀ, ਜਿਸ ਮੁਕੱਦਮਾ ਦੇ ਵਿੱਚ ਅੱਜ ਅਸੀਂ ਮਿਤੀ 12/9/25 ਨੂੰ ਸੁਖਵਿੰਦਰ ਸਿੰਘ ਉਰਫ ਸੁੱਖ ਗਿੱਲ ਨੂੰ ਗ੍ਰਿਫਤਾਰ ਕਰ ਲਿਆ।
ਬਹੁਤ ਵੱਡੀ ਤੇ ਅਹਿਮ ਖਬਰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਸੁੱਖ ਗਿੱਲ ਮੋਗਾ ਭਾਰਤੀਏ ਕਿਸਾਨ ਯੂਨੀਅਨ ਤੋਤੇਵਾਲਾ ਦਾ ਸੂਬਾ ਪ੍ਰਧਾਨ ਹੈ। ਸੁੱਖ ਗਿੱਲ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ। ਥਾਣਾ ਧਰਮਕੋਟ ਦੀ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਉਸ ਦੇ ਉੱਤੇ ਠੱਗੀ ਮਾਰਨ ਦਾ ਮੁਕੱਦਮਾ ਦਰਜ ਹੋਇਆ ਹੈ। ਉਸ ਦੇ ਉੱਤੇ 420 ਕਰਨ ਦਾ ਜਿਹੜਾ ਕਿ ਧਾਰਾ ਲੱਗੀ ਹੈ, 420 ਕਰਨ ਦਾ ਮੁਕੱਦਮਾ ਦਰਜ ਕੀਤਾ ਗਿਆ ਹੈ। ਇਹ ਜਿਹੜੀ ਸ਼ਿਕਾਇਤ ਹੈ, ਇਹ ਬਲਵਿੰਦਰ ਸਿੰਘ ਸੰਧੂ ਪਿੰਡ ਬਾਜੇਕੇ ਦੇ ਵੱਲੋਂ ਦਿੱਤੀ ਗਈ ਹੈ। ਉਸਨੇ ਦੱਸਿਆ ਹੈ ਕਿ ਜਿਹੜਾ ਸੁਖਵਿੰਦਰ ਸਿੰਘ ਸੁੱਖ ਗਿੱਲ ਹੈ, ਉਸਨੇ ਕੈਨੇਡਾ ਭੇਜਣ ਦੇ ਨਾਮ ਤੇ ਸਾਡੇ ਕੋਲੋਂ 18 ਲੱਖ ਰੁਪਏ ਦੀ ਠੱਗੀ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਮੇਰੀ ਬੇਟੀ ਜਿਹੜੀ ਹਰਪ੍ਰੀਤ ਕੌਰ ਹੈ, ਉਸ ਨੂੰ ਕੈਨੇਡਾ ਭੇਜਣਾ ਸੀ। ਸੁਖਵਿੰਦਰ ਸਿੰਘ ਗਿੱਲ ਨੇ ਆਪਣੀਆਂ ਚਿਕਣੀਆਂ ਗੱਲਾਂ ਦੇ ਵਿੱਚ ਫਸਾ ਕੇ ਉਹਨਾਂ ਕੋਲੋਂ 18 ਲੱਖ ਰੁਪਏ ਠੱਗ ਲਿਆ ਅਤੇ ਕਿਹਾ ਕਿ ਤੁਹਾਡੀ ਬੇਟੀ ਨੂੰ ਅਸੀਂ ਕੈਨੇਡਾ ਦੇ ਵਿੱਚ ਭੇਜਾਂਗੇ। 18 ਲੱਖ ਰੁਪਈਆ ਵੀ ਲੈ ਲਿਆ ਤੇ ਬੇਟੀ ਹਰਪ੍ਰੀਤ ਕੌਰ ਨੂੰ ਕੈਨੇਡਾ ਵੀ ਨਹੀਂ ਭੇਜਿਆ। ਬਲਵਿੰਦਰ ਸਿੰਘ ਨੇ ਇਹ ਇਲਜ਼ਾਮ ਲਗਵਾਏ ਨੇ ਸੁੱਖ ਗਿੱਲ ਦੇ ਉੱਤੇ ਤੇ ਉਹਨਾਂ ਨੇ ਮਾਣਯੋਗ ਐਸਐਸਪੀ ਸਾਹਿਬ ਨੂੰ ਇੱਕ ਸ਼ਿਕਾਇਤ ਦਿੱਤੀ ਹੈ, ਦਰਖਾਸਤ ਦਿੱਤੀ ਸੀ ਤੇ ਉਸ ਦੇ ਉੱਪਰ ਜਿਹੜੀ ਕਿ ਕਾਰਵਾਈ ਹੋਈ ਹੈ। ਐਸਐਸਪੀ ਨੇ ਅੱਗੇ ਮਾਰਗ ਕੀਤੀ ਕਿ ਇਸ ਦੀ ਪੁੱਛ ਪੜਤਾਲ ਕੀਤੀ ਜਾਵੇ। ਐਸਪੀ ਹੈੱਡਕੁਆਟਰ ਮੋਗਾ ਦੇ ਵੱਲੋਂ ਪੂਰੀ ਛਾਣਬੀਣ ਕੀਤੀ ਗਈ। ਛਾਣਬੀਣ ਦੇ ਵਿੱਚ ਸੁੱਖ ਗਿੱਲ ਦੋਸ਼ੀ ਪਾਇਆ ਗਿਆ। ਐਸਪੀ ਹੈੱਡਕੁਆਟਰ ਨੇ ਆਪਣੀ ਰਿਪੋਰਟ ਦੇ ਵਿੱਚ ਇਹ ਸਾਰਾ ਕੁਝ ਕਲੀਅਰ ਕਰ ਦਿੱਤਾ ਕਿ ਜਿਹੜਾ ਸੁੱਖ ਗਿੱਲ ਹੈ, ਉਸ ਨੇ ਠੱਗੀ ਕੀਤੀ ਹੈ ਤੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਥਾਣਾ ਧਰਮਕੋਟ ਦੇ ਵਿੱਚ ਮਾਮਲਾ ਦਰਜ ਕੀਤਾ ਗਿਆ। 27/8/2025 ਨੂੰ ਇਹ ਮਾਮਲਾ ਦਰਜ ਕੀਤਾ ਗਿਆ ਸੀ ਤੇ ਸੁੱਖ ਗਿੱਲ ਫਰਾਰ ਦੱਸਿਆ ਜਾ ਰਿਹਾ ਸੀ। 12/9/2025 ਨੂੰ ਸੁੱਖ ਗਿੱਲ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਹੁਣ ਇਸ ਦੇ ਉੱਤੇ ਧਾਰਾ 420 ਜਿਹੜੀ ਕਿ ਲਗਾ ਕੇ ਇਸ ਨੂੰ ਸਲਾਖਾਂ ਦੇ ਪਿੱਛੇ ਕਰ ਦਿੱਤਾ ਹੈ।
ਦੱਸਿਆ ਜਾ ਰਿਹਾ ਹੈ ਕਿ ਬਲਵਿੰਦਰ ਸਿੰਘ ਨੇ ਜਦੋਂ 18 ਲੱਖ ਰੁਪਏ ਦਿੱਤੇ ਸਨ ਆਪਣੀ ਬੇਟੀ ਹਰਪ੍ਰੀਤ ਕੌਰ ਨੂੰ ਕੈਨੇਡਾ ਭੇਜਣ ਦੇ ਨਾਮ ਤੇ, ਤੇ ਉਦੋਂ ਆਪਣੀ ਗਰੰਟੀ ਦੇ ਵਿੱਚ ਸੁੱਖ ਗਿੱਲ ਨੇ ਚਾਰ ਚੈੱਕ ਦਿੱਤੇ ਸਨ ਕਿ ਜੇਕਰ ਮੈਂ ਤੁਹਾਡੇ ਨਾਲ ਠੱਗੀ ਕਰਾਂਗਾ ਜਾਂ ਮੈਂ ਤੁਹਾਨੂੰ ਪੈਸੇ ਨਹੀਂ ਮੋੜਾਂਗਾ, ਜੇ ਤੁਹਾਡੀ ਬੇਟੀ ਨਾ ਗਈ ਤਾਂ ਮੈਂ ਉਸ ਦਾ ਦੇਣਦਾਰ ਹੋਵਾਂਗਾ। ਉਸਨੇ ਗਰੰਟੀ ਤੌਰ ਤੇ ਆਪਣੇ ਚਾਰ ਚੈੱਕ ਜਿਹੜੇ ਸੁੱਖ ਗਿੱਲ ਨੇ ਬਲਵਿੰਦਰ ਸਿੰਘ ਨੂੰ ਦਿੱਤੇ ਸੀ, ਤੇ ਜਦੋਂ ਬਲਵਿੰਦਰ ਸਿੰਘ ਨੇ ਉਹ ਚੈੱਕ ਜਿਹੜੇ ਸੀ ਬੈਂਕ ਦੇ ਵਿੱਚ ਲਗਾਏ ਤਾਂ ਚਾਰੇ ਚੈੱਕ ਬਾਉਂਸ ਹੋ ਗਏ, ਜਿਸ ਦੇ ਤਹਿਤ ਇਹ ਜਿਹੜਾ ਕਿ ਮਾਮਲਾ ਦਰਜ ਕੀਤਾ ਗਿਆ। ਚੈੱਕ ਬਾਉਂਸ ਹੋਣ ਤੋਂ ਬਾਅਦ ਸੁੱਖ ਗਿੱਲ ਆਨਾਕਾਨੀ ਕਰ ਰਿਹਾ ਸੀ ਪੈਸੇ ਦੇਣ ਤੋਂ, ਤੇ ਜਦੋਂ ਪੂਰੀ ਤਫਤੀਸ਼ ਹੋਈ ਤਾਂ ਹੁਣ ਸੁੱਖ ਗਿੱਲ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ ਤੇ ਅੱਜ ਜਿਹੜਾ ਕਿ ਸੁੱਖ ਗਿੱਲ ਸਲਾਖਾਂ ਦੇ ਪਿੱਛੇ ਹੈ। ਕੀ ਕਹਿਣਾ ਸੀ SHO Gurmel Singh Dharamkot ਦਾ, ਆਓ ਸੁਣਦੇ ਹਾਂ।
ਬਲਵਿੰਦਰ ਸਿੰਘ ਸੰਧੂ ਪੁੱਤਰ ਗੁਰਦਿਆਲ ਸਿੰਘ ਵਾਸੀ ਬਾਜੇਕੇ ਵੱਲੋਂ ਇੱਕ ਦਰਖਾਸਤ ਮਾਨਯੋਗ ਐਸਐਸਪੀ ਸਾਹਿਬ ਮੋਗਾ ਪਾਸ ਦਿੱਤੀ ਸੀ ਕਿ ਸੁਖਵਿੰਦਰ ਸਿੰਘ ਉਰਫ ਸੁੱਖ ਗਿੱਲ ਵਾਸੀ ਤੋਤਾ ਸਿੰਘ ਵਾਲਾ, ਉਹਨੇ ਦਰਖਾਸਤੀ ਬਲਵਿੰਦਰ ਸਿੰਘ ਦੀ ਲੜਕੀ ਹਰਪ੍ਰੀਤ ਕੌਰ ਨੂੰ ਵਿਦੇਸ਼ ਕੈਨੇਡਾ ਭੇਜਣ ਦੇ ਨਾਂ ਤੇ 18 ਲੱਖ ਰੁਪਏ ਲਏ ਸੀ। ਉਹਦੀ ਲੜਕੀ ਨੂੰ ਕੈਨੇਡਾ ਨਹੀਂ ਭੇਜਿਆ, ਜਿਸ ਨੇ ਗਰੰਟੀ ਤੌਰ ਤੇ ਚਾਰ ਚੈੱਕ ਦਰਖਾਸਤੀ ਨੂੰ ਦਿੱਤੇ ਸੀ, ਪਰੰਤੂ ਉਹ ਚੈੱਕ ਵੀ ਬਾਉਂਸ ਹੋ ਗਏ, ਜਿਸ ਦੇ ਬਿਹਾਫ ਤੇ ਐਸਪੀ ਹੈੱਡਕੁਆਟਰ ਸਾਹਿਬ ਮੋਗਾ ਵੱਲੋਂ ਪੜਤਾਲ ਕਰਕੇ ਰਿਪੋਰਟ ਐਸਐਸਪੀ ਸਾਹਿਬ ਮੋਗਾ ਨੂੰ ਭੇਜੀ ਸੀ, ਜਿਹਦੇ ਬਿਹਾਫ ਤੇ ਐਸਐਸਪੀ ਸਾਹਿਬ ਮੋਗਾ ਦੇ ਹੁਕਮ ਅਨੁਸਾਰ ਮੁਕੱਦਮਾ ਨੰਬਰ 230 ਮਿਤੀ 27/8/25 ਅੰਡਰ ਸੈਕਸ਼ਨ 420 ਆਈਪੀਸੀ ਥਾਣਾ ਧਰਮਕੋਟ ਬਰਖਲਾਫ ਸੁਖਵਿੰਦਰ ਸਿੰਘ ਸੁੱਖ ਗਿੱਲ, ਜਿਹੜਾ ਕਿ ਭਾਰਤੀ ਕਿਸਾਨ ਯੂਨੀਅਨ ਤੋਤਾ ਸਿੰਘ ਵਾਲਾ ਗਰੁੱਪ ਦਾ ਸੂਬਾ ਪ੍ਰਧਾਨ ਹੈ, ਉਹਦੇ ਖਿਲਾਫ ਮੁਕੱਦਮਾ ਦਰਜ ਹੋਇਆ ਸੀ, ਜਿਸ ਮੁਕੱਦਮਾ ਦੇ ਵਿੱਚ ਅੱਜ ਅਸੀਂ ਮਿਤੀ 12/9/25 ਨੂੰ ਸੁਖਵਿੰਦਰ ਸਿੰਘ ਉਰਫ ਸੁੱਖ ਗਿੱਲ ਨੂੰ ਗ੍ਰਿਫਤਾਰ ਕਰ ਲਿਆ ਤੇ ਅਗਲੀ ਤਫਤੀਸ਼ ਜਾਰੀ ਹੈ।